ਹਾਂਜੀ ਭਾਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਫਤਿਹ ਸਿੰਘ।
ਹਾਂਜੀ?
ਫਤਿਹ ਸਿੰਘ।
ਫਤਿਹ ਸਿੰਘ। ਫਤਿਹ ਸਿੰਘ ਜੀ, ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਤਾਂ ਸ਼ਰੌੜੀ ਹੈ ਜੀ।
ਹਾਂਜੀ?
ਡਰਾਈਵਰ ਹੈ ਜੀ।
ਰੌੜੀ ਹੈ ਪਿੰਡ ਤੁਹਾਡਾ?
ਨਹੀਂ, ਸ਼ਰੌੜੀ ਹੈ ਮੇਰਾ ਪਿੰਡ।
ਸ਼ਰੌੜੀ? ਆ ਇਹਦੇ ਉੱਤੇ ਕੋਈ ਤੁਹਾਡੇ ਨੰਬਰ ਪਲੇਟ ਨਹੀਂ ਹੈਗੀ।
ਮੈਂ ਇੱਥੇ ਆਇਆ। ਹੈਲੋ।
ਹੈਲੋ ਨਾ ਕਰੋ, ਇਹਨੂੰ ਬੰਦ ਕਰੋ।
ਅੰਕਲ ਜੀ, ਆਇਓ ਇੱਧਰ, ਦੂਆ ਟਰੈਕਟਰ ਰੋਕ ਲਿਆ। ਹੈਲੋ, ਆ ਪਤਾ ਨਹੀਂ ਟਰੈਕਟਰ ਰੋਕਿਆ, ਸਾਈਡ ਤੇ ਲਵਾਇਆ ਵਾ।
ਤਾਂ ਤੁਸੀਂ ਦੇਖ ਸਕਦੇ ਆ, ਆਹ ਰੌੜੀ, ਜੱਸੀ ਰੌੜੀ ਇਹਦੇ ਉੱਤੇ ਲਿਖਿਆ ਹੋਇਆ ਹੈ। ਇਹ ਕੋਈ ਲਾਇਸੈਂਸ, ਇਹਦਾ ਮਤਲਬ ਡਰਾਈਵਰ ਸਾਹਿਬ ਨੇ ਸਾਨੂੰ ਇਹ ਦੱਸਿਆ ਹੈ ਕਿ ਜੀ ਰੌੜੀ ਵਾਲਿਆਂ ਦੀਆਂ ਹੈ। ਤਾਂ ਤੁਸੀਂ ਸੋਚ ਸਕਦੇ ਆ ਕਿ ਕੀ ਆਲਮ ਚੱਲ ਰਿਹਾ ਹੈ ਸਾਡੇ ਇਲਾਕੇ ਦੇ ਵਿੱਚ ਔਰ ਕੀ ਸਿਸਟਮ ਚੱਲ ਰਿਹਾ ਕਿ ਰੌੜੀ ਦਾ ਨਾਮ ਲਓ ਤੇ ਜਿਹੜੀ ਆ ਮਿੱਟੀ ਦੀ ਭਰੀ ਹੋਈ ਟਰਾਲੀ ਹੈ, ਤੁਸੀਂ ਦੇਖ ਸਕਦੇ ਆ, ਆਹ ਸਾਰੀ ਮਿੱਟੀ, ਕਿੱਥੇ ਮਾਈਨਿੰਗ ਚੱਲ ਰਹੀ ਹੈ, ਆਹ ਸਾਰੀ ਮਿੱਟੀ ਦੀ ਭਰੀ ਹੋਈ ਹੈ ਔਰ ਕੋਈ ਆਰਟੀਓ ਇੱਥੇ ਚੈੱਕ ਨਹੀਂ ਕਰਨ ਆਉਂਦਾ ਇਹਨਾਂ ਨੂੰ, ਨਾ ਇਹਨਾਂ ਨੂੰ ਪੁਲਿਸ ਵਾਲੇ ਰੋਕਦੇ ਆ। ਇਹਦਾ ਮਤਲਬ ਇਹ ਸਾਰਾ ਦਾ ਸਾਰਾ ਗੋਰਖ ਧੰਦਾ ਜਿਹੜਾ ਪੁਲਿਸ ਦੀ ਮਿਲੀ ਭੁਗਤ ਨਾਲ ਚੱਲ ਰਿਹਾ। ਕਾਕਾ, ਕਿੱਥੋਂ ਲੈ ਕੇ ਆਏ ਆ ਇਹ? ਇੱਥੋਂ ਕਿੱਥੋਂ?
ਮੇਰੇ ਪਿੰਡਾਂ ਦਾ ਮੈਨੂੰ ਨਹੀਂ ਪਤਾ ਇੱਧਰ।
ਨਹੀਂ, ਭੱਜਲਾਂ ਤੋਂ ਲੈ ਕੇ ਆਇਆ, ਬਿਰੜੋ ਰਾਮਪੁਰ ਤੋਂ ਲੈ ਕੇ ਆਇਆ। ਹਾਂ?
ਭੱਜਲਾਂ, ਭੱਜਲਾਂ ਤੋਂ ਪਤਾ ਨਹੀਂ। ਹਾਂਜੀ।
ਦਿਖਾਓ।
ਤੇ ਹੁਣ ਤਾਂ ਇੱਥੇ ਕੋਲ ਤਾਂ ਨਹੀਂ ਰੱਖਿਆ ਹੈ ਜੀ।
ਅੱਛਾ, ਕੋਲ ਤੁਸੀਂ ਲਾਇਸੈਂਸ ਵੀ ਨਹੀਂ ਰੱਖਿਆ ਹੋਇਆ?
ਉਹ ਡਿੱਗ ਪੈਂਦਾ ਨਾ ਜੇਬ ਚੋਂ।
ਅੱਛਾ।
ਤਾਂ ਨਹੀਂ ਰੱਖਿਆ। ਫੋਨ 'ਚ ਹੈਗੀ ਫੋਟੋ।
ਲਾਇਸੈਂਸ ਵੀ ਨਹੀਂ ਕੋਲ ਰੱਖਿਆ ਹੋਇਆ ਔਰ ਬਿਨਾਂ ਲਾਇਸੈਂਸ ਤੇ ਬੰਦਾ ਜਿਹੜਾ ਕਹਿੰਦਾ ਕਿ ਮੈਂ ਟਰੈਕਟਰ ਟਰਾਲੀ ਚਲਾ ਰਿਹਾ, ਇਹਦਾ ਮਤਲਬ ਚੱਲਦਾ ਫਿਰਦਾ ਖੌਫ ਹੈ ਔਰ ਕਿਸੇ ਨੂੰ ਵੀ ਥੱਲੇ ਦੇ ਕੇ ਲੋਕੀ ਚਲੇ ਜਾਂਦੇ। ਅੱਗੇ ਵੀ ਦੋ ਬੰਦੇ ਜਿਹੜੇ ਸਾਡੇ ਇਲਾਕੇ ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਹੈ ਟਰੈਕਟਰ ਟਰਾਲੀ ਦੀ ਵਜ੍ਹਾ ਦੇ ਨਾਲ। ਔਰ ਇਹ ਮਾਈਨਿੰਗ ਦੀਆਂ ਟਰਾਲੀਆਂ ਦਿਨ ਰਾਤ ਲੰਘਦੀਆਂ। ਔਰ ਮੈਂ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜੇ ਅਫਸਰ ਸਾਹਿਬਾਨ ਹੈ, ਉਹਨਾਂ ਨੂੰ ਰਿਕੁਐਸਟ ਕਰਾਂਗੀ ਕਿ ਇਸ ਚੀਜ਼ ਨੂੰ ਨੱਥ ਪਾਈ ਜਾਵੇ ਔਰ ਅਗਰ ਨਹੀਂ ਨੱਥ ਪਾਈ ਜਾਂਦੀ ਤਾਂ ਅਸੀਂ ਥਾਣੇ ਦੇ ਬਾਹਰ ਹੀ ਧਰਨਾ ਦੇਵਾਂਗੇ। 10 ਦਿਨ ਦੀ ਵਾਰਨਿੰਗ ਹੈ। 10 ਦਿਨਾਂ ਦੇ ਵਿੱਚ ਸਾਨੂੰ ਚੈਕਿੰਗ ਹੋ ਕੇ ਇਹਨਾਂ ਦੇ ਚਲਾਨ ਕੀਤੇ ਚਾਹੀਦੇ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਜਯੰਤੀ ਆ ਰਹੀ ਹੈ, ਇਸ ਲਈ ਉਸ ਤੋਂ ਪਹਿਲੇ ਅਸੀਂ ਧਰਨਾ ਨਹੀਂ ਲਗਾਵਾਂਗੇ। ਪਰ ਮੈਂ ਇਸ ਲਾਈਵ ਦੇ ਰਾਹੀਂ ਆਪਣੇ ਅਫਸਰਾਂ ਨੂੰ ਰਿਕੁਐਸਟ ਕਰ ਰਹੀ ਹਾਂ, ਚਾਹੇ ਉਹ ਥਾਣਾ ਗੜ੍ਹਸ਼ੰਕਰ ਦੇ ਅਫਸਰ ਹੈਗੇ ਆ ਤੇ ਚਾਹੇ ਉਹ ਜਿਹੜੇ ਸਾਡੇ ਟਰਾਂਸਪੋਰਟ ਵਿਭਾਗ ਦੇ ਆਫੀਸਰ ਹੈ। ਆ ਦੇਖੋ, ਕਿਤੇ ਵੀ ਨੰਬਰ ਪਲੇਟ ਨਹੀਂ ਹੈ। ਮੈਂ ਸ਼ੋਅ ਕਰਨਾ ਚਾਹੂੰਗੀ। ਔਰ ਡਰਾਈਵਰ ਨੇ ਖੁਦ ਕਿਹਾ ਕਿ ਮੇਰੇ ਕੋਲ ਲਾਇਸੈਂਸ ਨਹੀਂ ਹੈਗਾ। ਇਹਦਾ ਮਤਲਬ, ਦਿਖਾਓ ਫਿਰ ਲਾਇਸੈਂਸ। ਆਹ ਨੰਬਰ ਨਾਲ ਦਿੱਤੇ ਹੋਏ ਆ। ਬਹੁਤਾ ਕਲੋਜ਼ ਨਹੀਂ ਰੱਖਣਾ।
ਆ ਤੁਸੀਂ ਦੇਖ ਸਕਦੇ ਆ। ਔਰ ਬੰਦੇ ਨੇ ਪੈਂਦੀ ਸੱਟੇ, ਜਦੋਂ ਤੁਸੀਂ ਵੀਡੀਓ ਦੀ ਸਟਾਰਟਿੰਗ ਦੇਖੋਗੇ, ਉਹਦੇ 'ਚ ਇੱਕੋ ਹੀ ਗੱਲ ਕਹੀ ਹੈ ਜੀ, ਰੌੜੀ ਵਾਲੇ ਆ। ਵੀ ਇਹ ਕੋਈ ਲਾਇਸੈਂਸ ਹੈ ਰੌੜੀ ਹੋਣਾ? ਨਜਾਇਜ਼ ਮਾਈਨਿੰਗ ਕਰਨ ਦਾ ਇੱਕ ਲਾਇਸੈਂਸ ਹੈ? ਆ ਰੌੜੀ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਆ। ਸੋ ਅਫਸਰ ਸਾਹਿਬਾਨਾਂ ਨੂੰ ਮੇਰੀ ਰਿਕੁਐਸਟ, ਔਰ ਖਾਸ ਤੌਰ ਤੇ ਜਿਹੜੇ ਮਾਈਨਿੰਗ ਵਿਭਾਗ ਦੇ ਅਫਸਰ ਹੈ, ਜਿਹੜੇ ਨਾਲ ਮਿਲ ਕੇ ਐਸਡੀਓ ਸਾਹਿਬ ਚੋਰੀਆਂ ਕਰਾਉਂਦੇ ਆ ਸਾਡੇ ਇਲਾਕੇ ਦੇ ਵਿੱਚ, ਉਹਨਾਂ ਨੂੰ ਵੀ ਮੈਂ ਵਾਰਨਿੰਗ ਦਿੰਦੀ ਆ ਕਿ ਲਿਖਤੀ ਸ਼ਿਕਾਇਤ ਤੁਹਾਡੀ ਕਰਾਂਗੇ ਔਰ ਬਹੁਤ ਬੁਰੇ ਤਰੀਕੇ ਤੁਹਾਨੂੰ ਟੰਗਾਂਗੇ। ਤੁਸੀਂ ਸ਼ਾਮ ਨੂੰ 5 ਵਜੇ ਸ਼ਰਾਬ ਪੀ ਲੈਂਦੇ ਹੋ, ਤੁਹਾਡਾ ਜਲੂਸ ਕੱਢਾਂਗੇ ਚੰਗੀ ਤਰ੍ਹਾਂ ਅਸੀਂ ਫੜ ਕੇ। ਇਲਾਕੇ ਦੇ ਵਿੱਚ ਤੁਸੀਂ ਸ਼ਾਮੀ 4 ਵਜੇ ਹੀ ਸ਼ਰਾਬ ਪੀ ਲੈਂਦੇ ਹੋ ਔਰ ਇਲਾਕੇ ਦੇ ਵਿੱਚ ਤੁਸੀਂ ਨਜਾਇਜ਼ ਮਾਈਨਿੰਗ ਦੇ ਫੱਟੇ ਚੁਕਾ ਰੱਖੇ ਐਸਡੀਓ ਸਾਹਿਬ ਨੇ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ ਵੀ ਇਹ ਜਿਹੜਾ ਸਾਡੇ ਇਲਾਕੇ ਦੇ ਨਾਲ ਧੱਕਾਸ਼ਾਹੀ ਬੰਦ ਕਰਵਾਉਣ। ਔਰ ਜਿਹੜਾ ਟਰਾਲੀ ਹੈਗੀ ਹੈ, ਇਸ ਟਰਾਲੀ ਨੂੰ ਤੁਸੀਂ ਦੇਖ ਸਕਦੇ ਆ, ਇਹ ਟਰਾਲੀਆਂ ਜਿਹੜੀਆਂ ਇਹੋ ਜਿਹੀਆਂ ਲੋਕਾਂ ਦੀ ਜਾਨ ਲੈਣ ਵਾਲੀਆਂ, ਇਹ ਬੰਦ ਕਰਾਉਣ।